ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਾਂਬਾ ਸਿੰਘ ਜੀ ਨੂੰ ਜੋ ਸਿੰਘ ਜਥੇਦਾਰਾਂ ਨੇ ਆਪਣੇ ਪਾਸੋਂ ਇਸ ਵੇਲੇ ਸਿਪਾਹੀ ਦਿੱਤੇ, ਉਹ ਰਲ ਕੇ 25 ਹੋ ਗਏ। ਸੋ ਪਰਦੇਸੋਂ ਆਉਂਦੇ ਸਾਰ, ਸਿੰਘ ਸਜਦੇ ਸਾਰ 25 ਸਿੰਘਾਂ ਦੇ ਜਥੇ ਦਾ ਜਥੇਦਾਰ ਹੋ ਗਿਆ। ਹੁਕਮ ਹੋਇਆ ਕਿ ਆਪਣੇ ਪਿਤਾ ਵਾਂਗੂ ਨਾਮਣੇ ਦਾ ਸਿੰਘ ਬਣੋ, ਜੱਥਾ ਬਣਾਓ ਔਰ ਪੰਥ ਦੀ ਸੇਵਾ ਤੇ ਦੇਸ਼ ਛੁਟਕਾਰੇ ਵਿੱਚ ਬਲਵਾਨ ਸ਼ੇਰ ਹੋ ਕੇ ਗੱਜੋ। ਇੱਕ ਕੌਮ ਦਾ ਜੋ ਨਿੱਕੀ ਜਿਹੀ ਹੈ ਤੇ ਸਾਰੀ ਯੋਧਾ ਹੈ, ਉਸ ਦਾ ਉੱਚੇ ਤੋਂ ਉੱਚਾ ਪਿਆਰ ਆਪਣੇ ਵਿਛੜ ਕੇ ਆ ਮਿਲੇ ਬੱਚੇ ਨਾਲ ਇਹੋ ਹੀ ਹੋ ਸਕਦਾ ਸੀ। ਅਲਾਂਬਾ ਸਿੰਘ ਅਜੇ ਬੱਚਾ ਹੈ, ਪਰ ਪੰਥ ਨੇ ਆਪਣੇ ਅਮਿੱਟ ਪਿਆਰ ਵਿੱਚ ਉਸ ਨੂੰ ਜਥੇਦਾਰ ਥਾਪ ਦਿੱਤਾ ਹੈ। 2-4 ਦਿਨ ਆਪ ਅਕਾਲੀਆਂ ਵਾਲੇ ਬਾਗ ਟਿਕੇ ਰਹੇ। ਜੋ ਗੱਫਾ ਪੰਥ ਵੱਲੋਂ ਮਿਲਿਆ ਸੀ, ਉਸ ਨਾਲ ਆਪਣੇ ਜਥੇ ਦਾ ਸਾਮਾਨ ਸਾਰਾ ਕਰ ਲਿਆ। ਸਤਵੰਤ ਤੇ ਸਾਈਂ ਜੀ ਜਥੇ ਵਿੱਚ ਸੇਵਾ ਦੇ ਕੰਮ ਲਈ ਨਾਲ ਰਹੇ। ਇਹਨਾਂ ਦਿਨਾਂ ਵਿੱਚ ਅਲਾਂਬਾ ਸਿੰਘ ਨੇ ਆਪਣੇ ਆਪ ਨੂੰ ਪੰਥ ਦੇ ਹੁਣ ਦੇ ਹਾਲਾਤ, ਦੇਸ਼ ਦੇ ਅਤੇ ਪਤੇ, ਵਰਤ ਰਹੀ ਰਾਜਸੀ ਹਾਲਤ ਦੇ ਥੋਹ ਸਾਰੇ ਲਾ ਲਏ। ਪੰਥ ਨੇ ਇੱਕ ਗਜਰਾਜ ਸਿੰਘ ਨਾਮੇ ਪੁਰਾਤਨ ਸਿੰਘ ਨਾਇਬ ਜਥੇਦਾਰ ਨਾਲ ਦਿੱਤਾ ਸੀ, ਜੋ ਪੁਰਾਣਾ ਸਿੰਘ, ਹੇਠੀਆਂ ਜੇਠੀਆਂ ਦੇਖ ਚੁੱਕਾ ਤੇ ਤਜਰਬੇਕਾਰ ਸੀ। ਬੜਾ ਖਰਾ ਆਦਮੀ ਤੇ ਸਾਈਂ ਦੇ ਪਿਆਰ ਵਾਲਾ ਸੀ। ਹੁਣ ਭੈਣ ਭਰਾ ਦੇ ਕੂਚ ਦੀ ਤਿਆਰੀ ਹੋਈ। ਭਰਾ ਕਹੇ, ਪਹਿਲਾਂ ਤੁਹਾਡੇ ਪੇਕੇ ਪਿੰਡ ਚੱਲੀਏ, ਤੁਹਾਡੇ ਮਾਪਿਆਂ ਨੂੰ ਠੰਡ ਪਾਈਏ। ਅਲਾਂਬਾ ਸਿੰਘ ਨੇ ਕਿਹਾ ਕਿ ਮੇਰੀ ਭੈਣ ਨਿਰਾਸ ਹੋ ਚੁੱਕੀ ਹੈ ਤੇ ਪੇਕੇ ਪਰਿਵਾਰ ਦੀ ਮੌਤ ਦਾ ਕੌੜਾ ਘੁੱਟ ਭਰ ਚੁੱਕੀ ਹੈ। ਉਸ ਨੂੰ ਕੁਝ ਦਿਨ ਪਿੱਛੋਂ ਮਿਲ ਪੈਣਾ ਮਾੜਾ ਨਹੀਂ। ਤੁਹਾਡੇ ਮਾਤਾ-ਪਿਤਾ ਨੂੰ ਤੁਹਾਡੇ ਮਿਲਣ ਦੀ ਆਸ ਹੈ। ਪੰਥ ਵੱਲੋਂ ਜੋ ਢੂੰਡ ਹੁੰਦੀ ਹੈ, ਉਸ ਦੇ ਉਹ ਜਾਣੂ ਹਨ। ਆਸ ਵਿੱਚ ਵਿਛੋੜੇ ਦੀ ਪੀੜ ਲਗਾਤਾਰ ਚੁਭਦੀ ਹੈ ਤੇ ਸਬਰ ਨੂੰ ਅੰਦਰ ਨਹੀਂ ਵੜਨ ਦਿੰਦੀ। ਸੋ ਪਹਿਲੇ ਉਹਨਾਂ ਦੀਆਂ ਆਂਦਰਾਂ ਨੂੰ ਠੰਡ ਪਾਈਏ। ਸਤਵੰਤ ਕਹੇ ਕਿ ਮੇਰੇ ਮਾਤਾ-ਪਿਤਾ ਨੂੰ ਜੋ ਆਸ ਹੈ, ਉਹ ਹੋਰ ਦਿਨ ਲੰਘਵਾ ਸਕਦੀ ਹੈ, ਜਿੱਥੇ ਇਤਨਾ ਸਮਾਂ ਲੰਘਿਆ ਹੈ, ਹੋਰ ਥੋੜ੍ਹਾ ਸਹੀ। ਦੂਜੇ ਮੇਰੇ ਦੇਸ਼ ਪਹੁੰਚਣ ਦੀ ਖ਼ਬਰ ਜੋ ਹੁਣ ਜਥੇਦਾਰਾਂ ਨੂੰ ਹੋਈ ਹੈ, ਨੇੜੇ ਦੇ ਜਥੇਦਾਰ ਛੇਤੀ ਤੋਂ ਛੇਤੀ ਵਾਪਸ ਜਾ ਕੇ ਮੇਰੇ ਮਾਪਿਆਂ ਨੂੰ ਦੇਵੇਗਾ ਔਰ ਉਹਨਾਂ ਨੂੰ ਮੇਰੇ ਮਿਲਣ ਦੀ ਉਤਕੰਠਾ ਤਾਂ ਤਿੱਖੀ ਹੋ ਜਾਏਗੀ, ਪਰ ਮੈਂ ਕੈਦ ਵਿੱਚ ਹਾਂ, ਦੁੱਖਾਂ ਵਿੱਚ ਹਾਂ, ਇਹ ਡੂੰਘੀ ਪੀੜ ਦਾ ਘਾਉ ਵੱਲ ਹੋ ਜਾਏਗਾ। ਆਪ ਦੀ ਭੈਣ ਤੁਹਾਡੇ ਮਿਲਣ ਨਾਲ ਇੱਕ ਤਰ੍ਹਾਂ ਦਾ ਨਵਾਂ ਜੀਵਨ ਮਾਨੋ ਮਿਲੇਗਾ, ਜਿਵੇਂ ਕਿ ਤੁਸਾਨੂੰ ਨਵਾਂ ਜੀਵਨ ਮਿਲਿਆ ਹੈ। ਇਸ ਤਰ੍ਹਾਂ ਦੇ ਪਿਆਰ ਵਿੱਚ ਇੱਕ ਦੂਜੇ ਨੂੰ ਸੁੱਖ ਦੇਣ ਦੀ ਵਿਚਾਰ ਕਰਦਿਆਂ ਛੇਕੜ ਸਾਈਂ ਤੇ ਫੈਸਲਾ ਰੱਖਿਆ। ਉਸ ਨੇ ਪਹਿਲੇ ਭੈਣ ਨੂੰ ਮਿਲਣ ਦਾ ਫੈਸਲਾ ਦੇ ਦਿੱਤਾ ਤੇ ਛੇਤੀ ਤੋਂ ਛੇਤੀ, ਜਦੋਂ ਕਿ ਤਿਆਰੀ ਸਿਰੇ ਚੜ੍ਹ ਸਕੀ, ਚਾੜ੍ਹ ਕੇ ਇਹ ਜੱਥਾ ਬਟਾਲੇ ਨੂੰ ਤੁਰ ਪਿਆ।
ਅਲਾਂਬਾ ਸਿੰਘ ਦਾ ਜੀਅ ਕਰਦਾ ਸੀ ਕਿ ਕਿਵੇਂ ਮੈਂ ਆਪਣੇ ਜਥੇ ਨੂੰ ਘੋੜਸਵਾਰਾਂ ਦਾ ਜੱਥਾ ਛੇਤੀ ਬਣਾਵਾਂ, ਪਰ 25 ਘੋੜੇ ਅਜੇ ਕਠਨ ਗੱਲ ਸੀ। ਜੱਥੇ ਵਿੱਚ ਅਜੇ ਪੰਜ ਘੋੜੇ ਸਨ, ਇੱਕ ਜਥੇਦਾਰ, ਇੱਕ ਨਾਇਬ ਜਥੇਦਾਰ, ਇੱਕ ਸਾਈਂ, ਇੱਕ ਸਤਵੰਤ ਕੌਰ ਤੇ ਇੱਕ ਹਰੋਲ ਕੋਲ। ਦੋ ਤ੍ਰੈ ਖੱਚਰਾਂ ਵੀ ਸਨ ਅਸਬਾਬ ਲਈ। ਚਾਹੇ ਸਿੱਖ ਸਿਪਾਹੀ ਆਪਣਾ ਸਾਰਾ ਲੱਟਾ-ਪੱਟਾ ਮੋਢੇ 'ਤੇ ਰੱਖਦੇ ਸਨ, ਪਰ ਜ਼ਰਾ ਅਮਨ ਵੇਲੇ ਕੁਝ ਸਾਮਾਨ ਵਧੇਰੇ ਕਰ ਲੈਂਦੇ ਸਨ। ਲੰਗਰ ਆਦਿ ਦਾ ਸਾਮਾਨ ਹੋ ਕੇ ਕੁਝ ਨਿੱਕੀ ਜਿਹੀ ਰਸਦ ਦੀ ਭਾਰ ਬਰਾਬਰੀ ਵੀ ਹੋ ਜਾਂਦੀ ਸੀ। ਜੱਥਾ ਅੰਮ੍ਰਿਤਸਰ ਇੱਕ ਦਿਨ ਨੂਰ ਦੇ ਤੜਕੇ ਬਟਾਲੇ ਨੂੰ ਤੁਰ ਪਿਆ। ਬਟਾਲੇ ਪੁੱਜ ਕੇ ਦੂਰ ਬਾਹਰ, ਜਿੱਥੇ ਮਗਰੋਂ ਮਹਾਰਾਜਾ ਸ਼ੇਰ ਸਿੰਘ ਜੀ ਨੇ ਬਾਰਾਂਦਰੀ ਬਣਵਾਈ, ਜੋ ਹੁਣ ਈਸਾਈਆਂ ਦੇ ਹੱਥ ਵਿੱਚ ਹੈ, ਡੇਰਾ ਕੀਤਾ। ਤੇਜ ਕੌਰ ਜੀ ਇੱਕ ਹਿੰਦੂ ਸੁਆਣੀ ਦੇ ਭੇਸ ਵਿੱਚ ਹੋ ਗਈ ਅਤੇ ਇੱਕ ਸਿੱਖ ਦੀ ਅਗਵਾਈ ਵਿੱਚ, ਜੋ ਵਿੱਥ 'ਤੇ ਟੁਰਦਾ ਸੀ, ਸ਼ਹਿਰ ਗਈ। ਉਸ ਮਹੱਲੇ ਗਈ ਜਿੱਥੇ ਭੰਡਾਰੀ ਰਹਿੰਦੇ ਸਨ। ਜਾਂ ਉਸ ਨੇ ਗਲੀ ਵਿੱਚ ਥੋਹ ਪਤੇ ਕੱਢੇ ਤਾਂ ਸੂਹ ਮਿਲੀ ਕਿ ਸ਼ਤਰੂਜੀਤ ਸਿੰਘ ਦੀ ਕਾਕੀ ਆਪਣੇ ਘਰ ਵਾਲੇ ਦੇ ਨਾਲ ਇੱਥੋਂ ਟੁਰ ਚੁੱਕੀ ਹੈ ਅਤੇ 100 ਵਿਸਵਾ ਉਹ ਦੋਵੇਂ ਸ਼ਾਹਪੁਰੇ ਜਾ ਵਸਵੇਂ ਹਨ ਜਾਂ ਬਸੋਹਲੀ ਜਾ ਰਹੇ ਹਨ, ਇਹ ਠੀਕ ਪਤਾ ਸ਼ਾਹਪੁਰ ਤੋਂ ਚੱਲੇਗਾ। ਇਹ ਖ਼ਬਰ ਪਾ ਕੇ ਜੱਥਾ ਹੁਣ ਸ਼ਾਹਪੁਰ ਨੂੰ ਹੋ ਟੁਰਿਆ। ਸ਼ਾਹਪੁਰ ਇੱਕ ਉੱਚੇ ਰਿੜ੍ਹੀਏ 'ਤੇ ਬੜਾ ਸੁਥਰਾ ਪਿੰਡ ਹੈ। ਇਸ ਦੇ ਲਾਗੇ ਰਾਵੀ ਪਹਾੜਾਂ ਦੀਆਂ ਵਿਲੱਖਾਂ ਝਾਕ ਕੇ ਖੁੱਲ੍ਹੇ ਦੇਸ਼ ਪੈਰ ਪਾਉਣ ਦੀ ਪਹਿਲਕਦਮੀ ਕਰਦੀ ਹੈ। ਸ਼ਾਹਪੁਰ ਰਾਵੀ ਦੇ ਪਾਣੀਆਂ ਤੋਂ ਕੋਈ 200-300 ਫੁੱਟ ਉੱਚਾ ਹੈ ਤੇ ਰਾਵੀ ਦੇ ਪਾਣੀਆਂ ਤੱਕ ਅੱਪੜਨ ਲਈ ਪਿੰਡ ਤੋਂ ਰਾਵੀ ਤੱਕ ਇੱਕ ਗਊ ਘਾਟ ਰਸਤਾ ਹੈ। ਇਸ ਰਾਹੇ ਉਤਰ ਕੇ ਠੰਡੇ-ਠੰਡੇ ਪਾਣੀ ਵਹਿ ਰਹੇ ਸਨ ਤੇ ਇੱਥੇ ਪਾਣੀਆਂ ਦੇ ਕਿਨਾਰੇ ਛੋਟਾ ਜਿਹਾ, ਬਹੁਤ ਨਿੱਕਾ ਜਿਹਾ ਮੈਦਾਨ ਵੀ ਹੈ, ਜਿੱਥੇ ਬੈਠ ਕੇ ਵਗਦੇ ਪਾਣੀਆਂ ਦੇ ਦਰਸ਼ਨ ਦਾ ਆਨੰਦ ਲੈ ਸਕੀਦਾ ਹੈ। ਇਹ ਟਿਕਾਣਾ ਦੇਖਣ ਨੂੰ ਬੜਾ ਰਮਣੀਕ ਹੈ। ਇਸ ਥਾਵੇਂ ਉੱਪਰਵਾਰ ਐਨ ਰਾਵੀ ਦੇ ਕਿਨਾਰੇ, ਅਰਥਾਤ ਇੱਧਰੋਂ ਗਿਆਂ ਉਰਾਰਲੇ ਪਾਸੇ ਵੱਲ, ਪਾਣੀਆਂ ਤੋਂ ਸਿੱਧਾ ਉੱਪਰ ਨੂੰ ਉੱਚੇ ਕਿਨਾਰੇ ਕਦੇ ਇੱਕ ਕਿਲ੍ਹਾ ਸੀ, ਜੋ ਢਹਿ ਚੁੱਕਾ ਹੈ। ਇਸ ਦਾ ਇੱਕ ਬੁਰਜ ਅਜੇ ਤੱਕ ਸਲਾਮਤ ਖੜ੍ਹਾ ਹੈ। ਇਸ ਬੁਰਜ ਤੋਂ ਵਗਦੇ ਪਾਣੀ ਲਗਭਗ 200 ਫੁੱਟ ਹੇਠਾਂ ਨੂੰ ਹਨ। ਇਸ ਬੁਰਜ ਵਿੱਚੋਂ ਹੇਠਾਂ ਵਗਦੇ ਸੀਤਲ ਪਾਣੀਆਂ ਨੂੰ ਤੱਕੋ ਤੇ ਆਖੋ, "ਝਾਤ ਸੋਹਣੀਏ," ਤਾਂ ਸੋਹਣੀ ਰਾਵੀ ਦੀ ਝਾਤ ਕਲੇਜਾ ਠਾਰ ਦਿੰਦੀ ਹੈ। ਸਰਨਾਈਆਂ 'ਤੇ ਤੁਰਨ ਵਾਲੇ ਲੋਕੀ ਹੇਠਾਂ ਅਜਬ ਨਜ਼ਾਰਾ ਦਿਖਾਲਦੇ ਹਨ। ਪਾਰਲੇ ਪਾਸੇ ਪਹਾੜੀਆਂ ਤੋਂ ਸੁੰਦਰਤਾ ਦਾ ਅਨੋਖਾ ਝਲਕਾ ਵੱਜਦਾ ਹੈ। ਇਸ ਬੁਰਜ ਤੋਂ ਉਰੇ ਪੁਰਾਣੇ ਖੋਲ੍ਹੇ ਕੁਝ ਹੋਰ ਵੀ ਪਏ ਹਨ। ਇਸ ਥਾਵੇਂ ਹੁਣ ਸਾਡੇ ਨਵੇਂ ਜਥੇਦਾਰ ਦਾ ਹਰੋਲ ਵੇਸ ਵਟਾ ਕੇ ਅੱਪੜਿਆ ਹੈ ਅਤੇ ਬੁਰਜ ਦੇ ਉਰੇ ਜੋ ਖੰਡਰ ਤੇ ਪੁਰਾਣਾ ਜਿਹਾ ਖੂਹ ਹੈ, ਉੱਥੇ ਫੇਰਾ ਮਾਰ, ਬੁਰਜ ਤੱਕ, ਫਿਰ ਗਊ ਘਾਟ ਦੇ ਰਸਤੇ ਉਤਰ ਹੇਠਾਂ ਜਲ ਦੇ ਕਿਨਾਰੇ ਚੱਕਰ ਲਾ, ਉੱਪਰ ਪਿੰਡ ਦੇ ਇਰਦ-ਗਿਰਦ ਚੱਕਰ ਲਾ, ਮੁੜ ਕੇ ਡੇਰੇ ਜਾ ਅੱਪੜਿਆ ਹੈ।
ਡੇਰਾ ਇਸ ਥਾਂ ਤੋਂ ਕੋਹ ਕੁ ਭਰ ਉਰੇ ਨਦੀ ਦੇ ਪਾਸ ਹੇਠਾੜ ਵੱਲ ਓਹਲੇ ਵਾਰ ਇੱਕ ਥਾਵੇਂ ਪਿਆ ਸੀ। ਸਾਰੀ ਵਾਕਵੀ ਜੋ ਇਹ ਲੈ ਕੇ ਆਇਆ ਤੇ ਦੇ ਸਕਿਆ, ਉਸ ਮੂਜਬ ਵਿਚਾਰ ਕਰਕੇ ਸਾਈਂ ਜੀ ਅਰਥਾਤ ਤੇਜ ਕੌਰ ਜੀ ਪਹਾੜਨਾਂ ਵਾਲਾ ਰੰਗ ਢੰਗ ਬਣਾ ਕੇ ਅਗਲੇ ਦਿਨ ਸਵੇਰੇ ਹੀ ਤੁਰ ਗਏ। ਗਿਰਾ ਸ਼ਾਹਪੁਰ ਦੇ ਲੋਕੀ ਨਹਾਉਣ ਧੋਣ ਤੇ ਪਾਣੀ ਲੈਣ ਲਈ ਗਾਗਰਾਂ ਚੁੱਕੀ ਰਾਵੀ ਵੱਲ ਨੂੰ ਉਤਰਦੇ ਚੜ੍ਹਦੇ ਇੱਕ ਸੁਆਦਲਾ ਦਰਸ਼ਨ ਦੇ ਰਹੇ ਸਨ। ਇਹ ਸਿੱਧੀ ਗਊ ਘਾਟ ਰਸਤਾ ਉਤਰ ਕੇ ਜਲ ਦੇ ਕਿਨਾਰੇ ਗਈ। ਅੱਗੇ ਅੱਜ ਇੱਕ ਤਿਉਹਾਰ ਸੀ, ਲੋਕੀ ਨਹਾ ਧੋ ਇਸ਼ਨਾਨ ਕਰ ਰਹੇ ਸੀ। ਜਗ੍ਹਾ ਜਗ੍ਹਾ ਬ੍ਰਾਹਮਣ ਚੌਂਕੀਆਂ ਡਾਹ ਕੇ ਬੈਠੇ ਸਨ। ਚੌਂਕੀਆਂ ਦੇ ਆਸ-ਪਾਸ ਲੋਕੀ ਵੀ ਬੈਠੇ ਸਨ। ਕੋਈ ਕੱਪੜੇ ਪਾ ਰਿਹਾ ਸੀ, ਕੋਈ ਲਾਹ ਰਿਹਾ ਸੀ। ਕਥਾ ਵੀ ਕਿਸੇ ਥਾਂ ਹੋ ਰਹੀ ਸੀ। ਤੇਜ ਕੌਰ ਵੀ ਜਾ ਕੇ ਇਕਲਵੰਜੇ ਨਹਾਤੀ। ਫਿਰ ਇੱਕ ਇਕੱਲਾ ਬੈਠਾ ਬ੍ਰਾਹਮਣ ਤਾੜ ਕੇ ਉਸ ਦੀ ਚੌਂਕੀ ਦੇ ਪਾਸ ਜਾ ਕੇ ਬੈਠੀ ਤੇ ਇੱਕ ਦੁਆਨੀ ਉਸ ਦੇ ਅੱਗੇ ਧਰ ਕੇ ਬੋਲੀ, "ਦੇਵਤਾ ਜੀ, ਕਥਾ ਸੁਣਾਓ।" ਪੰਡਤ ਜੀ ਦੁਆਨੀ ਵੇਖ ਕੇ ਗਦਗਦ ਹੋ ਗਏ ਸਨ। ਇੱਕ ਤਾਂ ਆਪ ਵੱਲ ਆਏ ਹੀ ਲੋਕੀ ਘੱਟ ਸਨ, ਦੂਸਰੇ ਕੋਈ ਆਈ, ਪਾ ਚੌਲਾਂ ਦਾ ਧਰ ਗਈ, ਕੋਈ ਲੱਪ ਆਟਾ ਰੱਖ ਗਈ, ਕਿਸੇ 8 ਕੌਡੀਆਂ, ਕਿਸੇ ਬੜੀ ਮੱਲ ਮਾਰੀ ਤਾਂ ਪੈਸਾ ਧਰ ਦਿੱਤਾ। ਪੰਡਤ ਜੀ ਸੋਚਣ ਕਿ ਇਹ ਸੁਭਾਗ ਮਾਈ ਕੌਣ ਹੈ ਜੋ ਹੈ ਗਰੀਬੀ ਵੇਸ ਵਿੱਚ, ਪਰ ਦਖਣਾ ਦੁਆਨੀ ਧਰੀ ਸੂ। ਪੰਡਤ ਜੀ ਨੇ ਇਹੋ ਜਿਹੀਆਂ ਸੋਚਾਂ ਸੋਚ ਕੇ ਅੰਤ ਕਥਾ ਸੁਣਾਈ ਤੇ ਫਿਰ ਆਦਰ ਨਾਲ ਪੁੱਛਿਆ, "ਬੀਬੀ, ਤੂੰ ਇਸ ਸਾਡੇ ਸ਼ਾਹਪੁਰ ਗਿਰਾਂ ਦੀ ਹੈਂ? ਅੱਗੇ ਕਦੀ ਇੱਥੇ ਤੱਕੀ ਤਾਂ ਨਹੀਂ?" ਮਾਈ ਨੇ ਇਸ ਦਾ ਉੱਤਰ ਦੇਣਾ ਨਾ ਚਾਹਿਆ ਤੇ ਪੰਡਤ ਦੀ ਗੱਲ ਵਿੱਚੋਂ ਟੋਕ ਕੇ ਪੁੱਛਿਆ, "ਪੰਡਤ ਜੀ, ਤੁਸੀਂ ਹੱਥ ਵੀ ਦੇਖ ਲੈਂਦੇ ਹੋ?" ਪੰਡਤ ਜੀ ਨੇ ਹੱਸ ਕੇ ਕਿਹਾ, "ਤੇ ਹੋਰ ਮਾਈ, ਕੀ ਅਸਾਂ ਵੱਛੇ ਚਾਰਦੇ ਰਹੇ ਹਾਂ? ਇਹੋ ਤਾਂ ਸਾਡਾ ਕੰਮ ਹੋਇਆ।" ਮਾਈ ਨੇ ਸੱਜਾ ਹੱਥ ਅੱਗੇ ਕੀਤਾ ਤਾਂ ਪੰਡਤ ਨੇ ਕਿਹਾ, "ਧੀਵੀ ਦਾ ਖੱਬਾ ਹੱਥ ਦੇਖੀਦਾ ਹੈ।" ਮਾਈ ਨੇ ਖੱਬਾ ਹੱਥ ਅੱਗੇ ਕੀਤਾ। ਪੰਡਤ ਜੀ ਕਦੇ ਹੱਥ ਵੱਲ ਦੇਖਣ, ਕਦੇ ਕੁਝ ਹਿਸਾਬ ਕਰਨ, ਕਦੇ ਮੱਥੇ ਤੇ ਅੱਖਾਂ ਵੱਲ ਨੀਝ ਲਾਉਣ। ਆਖਰ ਬੋਲੇ, "ਮਾਈ, ਵੇਦਨ ਹੈ ਕੋਈ ਵੇਦਨ, ਮੁਰਾਦ ਪੁੱਗਣ ਵਾਲੀ ਹੈ।" ਫਿਰ ਬੁਗਚੇ ਵਿੱਚੋਂ ਕੁੰਡਲੀ ਕੱਢ ਕੇ ਸੁੱਟਿਓਸ, "ਮਾਈ, ਮੈਂ ਹੱਥ ਵੀ ਵੇਖਦਾ ਹਾਂ, ਜੋਤਸ਼ ਵੀ ਪੜ੍ਹਿਆ ਹਾਂ, ਰਮਲ ਵੀ ਜਾਣਦਾ ਹਾਂ। ਦੇਖ, ਮੈਂ ਸਾਰੇ ਟੇਵੇ ਲਾ ਕੇ ਦੱਸਦਾ ਹਾਂ, ਤੇਰੇ ਕਸ਼ਟ ਸਨ ਕਸ਼ਟ, ਔਖਿਆਈ, ਹੁਣ ਮੁਰਾਦ ਹੈ ਮਿਲਣ ਹੀ ਵਾਲੀ। ਬੱਸ, ਜੇ ਮਾਈ ਹੋਰ ਪੱਕੇ ਪਤੇ ਚਾਹੋ ਤਾਂ ਆਪਣੀ ਜਨਮ ਪੱਤਰੀ ਜਾਂ ਟੇਵਾ ਲਿਆ, ਜਾਂ ਠੀਕ ਸਮਾਂ ਘੜੀ ਮੋਹਲਤ, ਪਲ ਛਿਨ ਜਨਮ ਦੀ ਦੱਸ ਤਾਂ ਮੈਂ ਹਿਸਾਬ ਲਾ ਕੇ ਦੱਸਾਂ।" ਮਾਈ ਨੇ ਇੱਕ ਹੋਰ ਟਕਾ ਪੰਡਤ ਅੱਗੇ ਧਰਿਆ ਤੇ ਠੰਡਾ ਸਾਹ ਭਰ ਕੇ ਆਖਿਆ, "ਪੰਡਤ ਜੀ, ਕੁਝ ਵਿਦੰਗੀ ਵੀ ਜਾਣਦੇ ਹੋ?" ਪੰਡਤ: "ਮਾਈ, ਵਿਦੰਗੀ ਤਾਂ ਮੈਂ ਨਹੀਂ ਜਾਣਦਾ, ਪਰ ਜੇ ਤੁਸਾਨੂੰ ਕੋਈ ਔਰ ਹੋਵੇ, ਖੇਦ ਹੋਵੇ ਤਾਂ ਵੈਦ ਪਾਸ ਲਿਜਾ ਸਕਦਾ ਹਾਂ। ਸਾਡੇ ਪਿੰਡ ਖਰਾ-ਖਰਾ ਇੱਕ ਵੈਦ ਰਹਿੰਦਾ ਹੈ।" ਮਾਈ: "ਉਹ ਵੀ ਪੰਡਤ ਹੈ ਕੋਈ? ਆਪਣਾ ਭਰਾ ਭਾਈ, ਜਾਣ ਪਛਾਣ, ਕੋਈ ਇਤਬਾਰ ਵਾਲਾ ਮਾਣੂ ਹੈ?"
ਪੰਡਤ: ਨਹੀਂ, ਪੰਡਤ ਤਾਂ ਨਹੀਂ, ਪਰ ਹੈ ਖਰਾ-ਖਰਾ ਝਿੱਕਾਂ ਦਾ ਸਿੱਖ ਹੈ, ਪਰ ਹੈ ਪੂਰਾ ਨਿਰਕੰਠ ਸੁਸ਼ਰਤ ਪੜ੍ਹਿਆ ਹੋਇਆ, ਮੇਰਾ ਪੱਕਾ ਜਾਣੂ ਹੈ, ਪਿਆਰ ਵਾਲਾ ਬੰਦਾ ਹੈ। ਮਾਈ: ਗਿਰਾਂ ਵਿੱਚ ਰਹਿੰਦਾ ਹੈ? ਨਾਮ? ਪੰਡਤ ਹੁਣ ਪਹਾੜੀ ਬੋਲਿਆ, ਤੁਸਾਂ ਨਾਮ ਨੂੰ ਕੀ ਕਰਨਾ ਹੈ, ਮੈਂ ਜੋ ਲਈ ਚੱਲਾਂਗਾ ਨਾਲ। ਮਾਈ: ਪਰ ਤਦ ਵੀ। ਪੰਡਤ ਅਸਮਾਨ ਵੱਲ ਤੱਕ ਕੇ, ਨਾਂ ਸੂ, ਦੇਖੋ ਭਲਾ ਜਿਹਾ, ਨਾਂ ਸੂ ਲਾਲ, ਨਾਂ, ਫਿਰ ਚੁਫੇਰੇ ਤੱਕ ਕੇ, ਨਾਂ ਸੂ ਲਾਲ ਰਤਨ ਸਿੰਘ ਹੈ, ਉਹ ਵੇਖ ਖਾਂ, ਨੀਝ ਲਾ ਕੇ, ਉਹੋ ਹੈ। ਉਹ ਉਸਦੀ ਦੇਵੀ ਇਸਤਰੀ ਨਹਾ ਕੇ ਆ ਰਹੀ ਹੈ, ਉਹ ਬਾਬੇ ਨਾਨਕ ਦੀ ਬਾਣੀ ਪੜ੍ਹਦੀ ਆ ਰਹੀ ਹੈ, ਉਹ ਤੱਕ ਉਹ। ਵਿਚਾਰੀ ਕਦੇ ਨਹੀਂ ਹੱਸੀ, ਠੰਡਾ ਸਾਹ ਲੈ ਕੇ, ਕਦੇ ਨਹੀਂ ਉੱਪਰ ਤੱਕੀ, ਕਦੇ ਨਹੀਂ ਮੱਥਾ ਵਿੰਗਾ ਹੋਇਆ, ਜਾਂ ਬਾਣੀ ਪੜ੍ਹਦੀ ਹੈ ਤਾਂ ਚੁੱਪ-ਚਾਪ ਆਪ ਮੁਹਾਰੀ ਤਰਪ-ਤਰਪ ਰੋ ਪੈਂਦੀ ਹੈ। ਕਦੇ ਆਪਣੇ ਘਰੇ ਅੰਦਰ ਕੋਈ ਬਿਰਹੜੇ ਗਾਉਂਦੀ ਹੈ, ਪੱਥਰ ਮੋਮ ਹੁੰਦੇ ਹਨ। ਵਿਯੋਗਨ ਹੈ ਕੋਈ, ਪਰ ਹੈ ਪਤੀਬ੍ਰਤਾ ਦੇਵੀ ਰੂਪ, ਦੇਵ ਕਰਕੇ ਪਤੀ ਨੂੰ ਪੂਜਦੀ ਹੈ, ਖਰੀ-ਖਰੀ ਹੈ, ਇਸੇ ਦਾ ਪਤੀ ਵੈਦ ਹੈ। ਮਾਈ ਨੇ ਦੋ ਪੈਸੇ ਪੰਡਤ ਜੀ ਅੱਗੇ ਹੋਰ ਧਰੇ ਤੇ ਉੱਠ ਕੇ ਤੁਰ ਪਈ। ਪੰਡਤ ਜੀ ਵੀ ਛੇਤੀ-ਛੇਤੀ ਮੂਹਰੇ ਹੋ ਟੁਰੇ। ਉਹ ਸੰਗਮਰਮਰ ਵਰਗੀ ਚਿੱਟੀ, ਲਹੂ ਦੀ ਲਾਲੀ ਤੋਂ ਉੱਕੀ ਸਾਫ਼, ਲਿੱਸੇ, ਪਰ ਟਿਕਵੇਂ ਚਿਹਰੇ ਵਾਲੀ ਕਾਕੀ ਪਾਸ ਆ ਕੇ ਆਖਣ ਲੱਗੇ, ਦੇਵੀ, ਇਹ ਮਾਈ ਕੁਝ ਵਿਦੰਗੀ ਦੀ ਲੋੜਵੰਦ ਹੈ, ਸਾਡੇ ਚਰਨਾਂ ਦੀ ਬੜੀ ਪ੍ਰੇਮਣ ਹੈ, ਚੰਗੀ ਉਦਾਰ ਆਤਮਾ ਹੈ। ਮੈਂ ਇਹਨਾਂ ਨੂੰ ਸਿੰਘ ਜੀ ਦਾ ਪਤਾ ਦੱਸਿਆ ਹੈ, ਚੱਲੇ ਹੋ ਤਾਂ ਨਾਲ ਲਈ ਜਾਓ। ਸਿੰਘ ਹੁਰਾਂ ਨੂੰ ਸਾਡੀ ਸਿਫਾਰਸ਼ ਵੀ ਪਾ ਦੇਣੀ, ਅਸੀਂ ਆਪ ਵੀ ਉਹਨਾਂ ਨੂੰ ਆਖਾਂਗੇ। ਅੱਜ ਤਿਉਹਾਰ ਦਾ ਦਿਨ ਹੈ, ਸਭ ਕੋਈ ਆਸਵੰਦ ਹੈ, ਨਹੀਂ ਤਾਂ ਅਸੀਂ ਆਪ ਹੀ ਅੱਖੀਆਂ ਦੇ ਪਰਨੇ ਟੁਰ ਕੇ ਨਾਲ ਜਾਂਦੇ। ਬੀਬੀ ਨੇ ਨਾ ਪੰਡਤ ਵੱਲ ਅੱਖ ਪਰਤ ਕੇ ਡਿੱਠਾ ਤੇ ਨਾ ਮਾਈ ਵੱਲ। ਖੱਬੇ ਹੱਥ ਦੀ ਉਂਗਲ ਨਾਲ ਮਾਈ ਨੂੰ ਆਉਣ ਦੀ ਸੈਨਤ ਕੀਤੀ। ਮਾੜਾ ਜਿਹਾ ਸਿਰ ਹਿਲਾਇਆ ਤੇ ਆਪਣੇ ਰਾਹੇ ਸਿਆਲੇ ਦੀ ਟਿਕਵੀਂ ਟੋਰ ਵਾਲੀ ਨਦੀ ਵਾਂਗ ਸਹਿਜੇ-ਸਹਿਜੇ ਟੁਰ ਗਈ। ਪਹਾੜੀ ਕੂਲਦੇ ਪਾਣੀਆਂ ਦੇ ਰੀਟਿਆਂ ਪਰ ਟੁਰਦਿਆਂ ਵਿਪਲ ਪਲ ਪਲ, ਵਿਪਲ ਪਲ ਪਲ ਦੀ ਮਧੁਰ ਧੁਨੀ ਵਾਂਗ ਸੁਖਮਨੀ ਦਾ ਪਾਠ ਜਿਵੇਂ ਕਰਦੀ ਆ ਰਹੀ ਸੀ, ਤਿਵੇਂ ਮਿੱਠੇ-ਮਿੱਠੇ ਠਣਕੂਆਂ ਵਾਲੀ ਪਾਠ ਕਰਦੀ ਟੁਰੀ ਚਲੀ ਗਈ। ਮਾਈ ਵੀ ਮਗਰੇ ਮਗਰ ਗਈ, ਚੜ੍ਹਾਈ ਚੜ੍ਹ ਕੇ ਇੱਕ ਪਾਸੇ ਹੋ ਗਈ, ਇੱਕ ਨਿੱਕੇ ਜਿਹੇ ਥੜ੍ਹੇ 'ਤੇ ਬੈਠ ਗਈ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਨੀ। ਪੜ੍ਹ ਕੇ ਭੋਗ ਪਾਇਆ, ਅਰਦਾਸਾ ਸੋਧਿਆ, ਮੱਥਾ ਟੇਕਿਆ, ਅਰਸ਼ਾਂ ਵਾਲੀ ਤੱਕ ਨੈਣ ਭਰ ਆਏ ਤੇ ਬੋਲੀ, ਦਾਤਾ, ਅਰਸ਼ਾਂ ਦੇ ਦਾਤਾ, ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਸਾਰਾ ਪੰਥ ਅਰਦਾਸ ਕਰਦਾ ਹੈ, ਮੈਂ ਕਰਦੀ ਹਾਂ। ਮੇਰੀ ਮਾਂ, ਮੇਰੇ ਨਿਆਣੇ, ਵਿਛੜੇ ਵੀਰ ਤੇ ਉਸ ਦੀ ਪਾਲਕਾ ਦੀ ਰੱਛਿਆ ਰਿਆਇਤ ਕਰ। ਹਾਂ ਕਰ ਦਾਤਾ, ਕਰ ਮੇਲ, ਇੱਕ ਵੇਰ ਅੰਮੀ ਵੀਰ ਮਿਲਾ ਦੇ।
ਇਉਂ ਅਰਦਾਸਾਂ ਕਰਦੀ ਚੁੱਪ ਹੋ ਗਈ। ਫਿਰ ਗਲਾ ਖੁੱਲ੍ਹਿਆ, ਮਿੱਠੀ ਮਿੱਠੀ ਧੁਨ ਨਿਕਲੀ ਗਾਣੇ ਦੀ। ਧੀਆਂ ਦੇ ਦਿਲ ਖੁੱਸਣ ਮਾਏ, ਦੂਰ ਗਈਆਂ ਨੀ ਮਾਵਾਂ, ਦੂਰ ਗਈਆਂ ਨਾ ਪਰਤੀਆਂ ਹਾਏ, ਦੂਰ ਗਈਆਂ ਨੀ ਮਾਵਾਂ। ਆਂਦਰਾਂ ਕਵਲਵ ਹੋ ਹੋ ਟੁੱਟਣ, ਭੈਣਾਂ ਬਿਨਾਂ ਭਰਾਵਾਂ, ਦੂਰ ਗਏ ਨੀ ਵੀਰ ਜਿਨ੍ਹਾਂ ਦੇ, ਦੂਰ ਗਈਆਂ ਨੀ ਮਾਵਾਂ। ਵਿਛੜ ਫੇਰ ਨਾ ਮਿਲੀਆਂ ਮਾਵਾਂ, ਦੂਰ ਗਈਆਂ ਜੋ ਮਾਵਾਂ। ਚੁੱਪ ਹੋ ਗਈ, ਫਿਰ ਬੋਲੀ, ਹੇ ਵਾਹਿਗੁਰੂ, ਦਾਤਾ, ਸਾਈਂ, ਧੰਨ ਗੁਰੂ ਨਾਨਕ, ਸਾਈਆਂ, ਮਿਹਰ, ਮਿਹਰ, ਮਿਹਰ। ਮੈਂ ਫਿਰ ਵੈਰਾਗ ਵਿੱਚ ਚਲੀ ਗਈ। ਮੈਂ ਤਾਂ ਰਜ਼ਾ ਮੰਨ ਖੜੋਤੀ ਸਾਂ। ਬਾਪੂ ਜੀ ਆਪ ਦੇ ਦਰ ਚਲੇ ਗਏ, ਮੈਂ ਹੱਥੀਂ ਟੋਰੇ। ਉਹ ਹੱਸਦੇ ਹੱਸਦੇ ਗਏ, ਮੈਨੂੰ ਗਲ ਲਾ ਕੇ ਪਿਆਰ ਦੇ ਕੇ ਟੁਰੇ। ਮੈਨੂੰ ਕਹਿਰ ਵਿਛੋੜਾ ਹੈ ਬਾਪੂ ਜੀ ਦਾ, ਪਰ ਦਾਤਾ, ਦੇਖ ਉਹ ਤੇਰੇ ਦੇਸ਼ ਗਏ, ਮੈਨੂੰ ਪਤਾ ਹੈ ਤੇਰੇ ਦੇਸ਼ ਗਏ, ਆਪਣੇ ਘਰ ਗਏ। ਉਹ ਸੁਖੀ ਹਨ, ਤੇਰੇ ਦਰ ਦੇ ਕੀਰਤਨ ਵਿੱਚ ਆਨੰਦ ਹਨ, ਮੈਨੂੰ ਪਿਆਰ ਭੇਜਦੇ ਹਨ। ਵਿਛੋੜਾ ਹੈ ਮੈਨੂੰ, ਪਰ ਪਤਾ ਹੈ ਮੈਨੂੰ ਕਿ ਉਹ ਕਿੱਥੇ ਹਨ। ਮੈਂ ਉਹਨਾਂ ਦਾ ਹਾਵਾ ਨਹੀਂ ਕੀਤਾ, ਪਰ ਰੱਬਾ ਜੀਓ, ਤੱਕੋ ਨਾ, ਮੇਰੇ ਨਿਮਾਣੀ ਦੇ ਮਨ ਤੇ ਮਿਹਰ ਕਰਿਓ। ਮਾਂ ਤੇ ਵੀਰ ਦਾ ਪਤਾ ਨਹੀਂ ਕਿੱਥੇ ਗਏ, ਕਿਸ ਹਾਲ ਹਨ, ਕਿੰਨਾ ਕਹਿਰਾਂ ਦੇ ਮੂੰਹ ਹਨ, ਕੀ ਜ਼ਫਰ ਝੱਲਦੇ ਹਨ। ਜੁੱਗ ਬੀਤ ਗਏ, ਥੋਹ ਨਹੀਂ। ਹਾਏ, ਕੀ ਕਰਦੇ ਹੋਣਗੇ ਵਲੀਖਾਂ ਵਿੱਚ, ਸਾਈਂ ਜੀਓ। ਇਹੋ ਸੁੱਧ ਘੱਲ ਦਿਓ ਨਾ ਜੋ ਆਪਣੇ ਦੇਸ਼ ਅੱਪੜ ਗਏ ਹਨ। ਫਿਰ ਮੇਰੇ ਦਿਲ ਦਾ ਘਾਉ ਭਰ ਜਾਵੇ, ਮੇਰੇ ਕਾਲਜੇ ਸੰਤੋਖ ਆ ਜਾਵੇ। ਬੇਪਤਾ ਵਿਛੋੜਾ, ਕਹਿਰਾਂ ਕਹਾਰਾਂ ਦੇ ਤੋਖਲੇ ਮੈਂ ਕਿੰਜ ਜੀਵਾਂ। ਰਜ਼ਾ, ਤੇਰੀ ਰਜ਼ਾ, ਮੇਰੀ ਭੁੱਲ ਤੇ ਖਿਮਾ। ਹਾਂ ਦਾਤਾ, ਮੇਰੀ ਉਕਾਈ, ਮੇਰੀ ਭੁੱਲ ਤੇ ਰਿੰਜ ਨਾ ਹੋਵਿਓ, ਮੈਂ ਨਿਮਾਣੀ ਬੱਚੀ ਹਾਂ ਆਪ ਦੀ। ਮੇਰੇ ਜੇਰੇ ਤੇ ਮੇਰੇ ਯਤਨ ਲਾ ਲਾ ਕੀਤੇ ਜੇਰੇ ਤੇ ਮੈਨੂੰ ਸ਼ਾਬਾਸ਼ੇ ਦੇਵਿਓ। ਹੇ ਬਖਸ਼ਿੰਦ ਪਿਆਰਾਂ ਵਾਲੇ, ਮੇਰੀ ਭੁੱਲ ਮੇਰਾ ਸੁਭਾਅ ਹੈ, ਮੇਰਾ ਅਧੂਰਾਪਨ ਹੈ, ਮੇਰੀ ਹੰਭਲਾ ਮਾਰਨ ਦੀ, ਉੱਚੇ ਹੋਣ ਦੀ ਚਾਹ, ਮੇਰੇ ਹੱਥ ਪੈਰ ਮਾਰ ਕੇ ਕਿਸੇ ਵੇਲੇ ਠਿੱਲ ਕੇ ਤਰ ਪੈਣ ਦੀ ਪਹੁੰਚ, ਤਰਲੇ ਹਨ ਮੇਰੇ ਨਿਤਾਣੇ ਤਾਣ ਦੇ। ਸੋ ਤੁਸੀਂ ਮੇਰੇ ਨਿਤਾਣ ਦੇ ਸਿਰ ਹੱਥ ਫੇਰਿਓ, ਦਿਲਾਸਾ ਦੇਵਿਓ। ਮੈਂ ਵੀਰ ਵਿਛੁੰਨੀ ਅੰਮੀ, ਵਿਛੜੀ ਬਾਲੀ ਨੂੰ ਆਪਣੀ ਛਾਤੀ ਨਾਲ ਲਾਓ, ਆਪਣੇ ਅੰਮ੍ਰਿਤ ਚੋਂਦੇ ਬੁੱਲ੍ਹਾਂ ਨਾਲ ਮੇਰਾ ਮੱਥਾ ਚੁੰਮੋ। ਹੇ ਵਾਹਿਗੁਰੂ ਪਿਆਰੇ ਦਾਤਾ, ਮੇਰੇ ਅੱਥਰੂ ਭਰੇ ਨੈਣਾਂ ਨੂੰ ਚੁੰਮੋ, ਮੇਰੀ ਕੰਡ ਤੇ ਹੱਥ ਫੇਰੋ, ਆਖੋ ਤੂੰ ਮੇਰੀ ਗੋਦੀ ਹੈ, ਮੈਂ ਤੇਰਾ ਹਾਂ, ਤੇਰਾ ਮੈਂ ਹਾਂ। ਹਾਂ ਦਾਤਾ, ਤੂੰ ਮੇਰਾ ਹੋ, ਤੂੰ ਮੈਨੂੰ ਅਪਣਾ, ਆਪਣੀ ਗੋਦ ਖਿਡਾ। ਇਉਂ ਕੂਕਦੀ ਕੂਕਦੀ ਕੂੰਜ ਉੱਠੀ, ਘਰ ਨੂੰ ਟੁਰ ਪਈ। ਨਹੀਂ ਨਜ਼ਰ ਭਰ ਤੱਕਿਆ ਕਿ ਕੌਣ ਹੈ ਜੋ ਮੇਰੇ ਨਾਲ ਹੈ। ਰੁਮਕੇ ਰੁਮਕੇ ਘਰ ਅੱਪੜ ਗਈ ਤੇ ਸਾਈਂ ਨੈਣ ਛਮਾਛਮ ਘੇਰਦੀ ਮਗਰੇ ਮਗਰ ਟੁਰ ਗਈ।
ਗਿਰਾਂ ਦੇ ਸੋਹਣੇ ਪਾਸੇ ਵੈਦ ਜੀ ਦਾ ਘਰ ਸੀ। ਘਰ ਦੇ ਬਾਹਰਲੇ ਪਾਸੇ ਉਹਨਾਂ ਦੀ ਵੈਦੰਗੀ ਦੀ ਕੋਠੜੀ ਸੀ, ਨਾਲ ਲੰਮੀ ਡਿਉਢੀ। ਇਸ ਡਿਉਢੀ ਥਾਣੀਂ ਉਹ ਅੰਦਰ ਲੰਘ ਕੇ ਮੰਜੇ 'ਤੇ ਜਾ ਲੇਟੀ ਤੇ ਸੌਂ ਗਈ। ਏਧਰ ਮਾਈ ਵੈਦ ਜੀ ਦੇ ਪਾਸ ਇਉਂ ਜਾ ਬੈਠੀ, ਜਿਵੇਂ ਮਰੀਜ਼ ਹਕੀਮ ਕੋਲ ਬੈਠਦੇ ਹਨ। ਵੈਦ ਜੀ ਨੇ ਆਦਰ ਨਾਲ ਪੁੱਛਿਆ, "ਆਓ ਮਾਈ ਜੀ, ਕੀ ਖੇਚਲ ਹੈ, ਕਿੱਥੋਂ ਆਏ ਹੋ?" ਮਾਈ: ਵੈਦ ਜੀ, ਮੈਂ ਜ਼ਰਾ ਇਕੱਲਿਆਂ ਗੱਲ ਕਰਨੀ ਹੈ, ਇੱਥੇ ਹੋਰ ਲੋਕੀਂ ਆਉਂਦੇ ਜਾਂਦੇ ਹੋਣਗੇ। ਵੈਦ: ਜੇ ਕੋਈ ਐਸੀ ਖੇਚਲ ਹੈ ਤਾਂ ਵੱਖਰੇ ਚਲੇ ਚੱਲਦੇ ਹਾਂ, ਪਰ ਅੱਜ ਤਿਉਹਾਰ ਤੇ ਲੋਕੀਂ ਨ੍ਹਾਉਣ ਗਏ ਹੋਏ ਹਨ। ਅੱਜ ਕਿਸੇ ਡਾਢੀ ਔਖੀ ਵਾਲੇ ਨੇ ਹੀ ਆਉਣਾ ਹੈ, ਸੋ ਵਿਹਲ ਹੈ ਤੇ ਤੁਸੀਂ ਇੱਥੇ ਵੀ ਗੱਲਬਾਤ ਕਰ ਸਕਦੇ ਹੋ। ਮਾਈ: ਮੈਂ ਜ਼ਰਾ ਪੁੱਛ ਪੁਛਾ ਕਰਨੇ ਹਨ ਤੇ ਫਿਰ ਆਪਣੀ ਵਿਥਿਆ ਕਹਿਣੀ ਹੈ, ਆਪ ਕਾਹਲੇ ਨਾ ਪੈਸੋ। ਵੈਦ: ਮਾਈ ਜੀ। ਵੈਦ ਕੀ ਤੇ ਕਾਹਲੇ ਪੈਣਾ ਕੀ, ਰੋਗੀ ਦੀ ਜੀਭ ਤੇ ਵੈਦ ਦੇ ਕੰਨ ਕੁਦਰਤ ਵੱਲੋਂ ਹੀ ਵਡੇਰੇ ਹੁੰਦੇ ਹਨ। ਮਾਈ: ਆਪ ਦਾ ਹੀ ਨਾਮ ਲਾਲ ਰਤਨ ਸਿੰਘ ਹੈ? ਵੈਦ: ਜੀ ਹਾਂ। ਮਾਈ: ਆਪ ਹੀ ਸ਼ਤਰੂਜੀਤ ਸਿੰਘ ਜੀ ਦੇ ਜਵਾਈ ਹੋ? ਵੈਦ ਤ੍ਰਭਕ ਕੇ, ਜੀ ਹਾਂ। ਮਾਈ: ਮੈਂ ਬੇਅਦਬੀ ਕਰ ਰਹੀ ਹਾਂ, ਪਰ ਮੇਰਾ ਕੰਮ ਗੁਰੂ ਘਰੇ ਸੁਖਦਾਈ ਹੋਸੀ। ਵੈਦ ਸੋਚ ਵਿੱਚੋਂ ਨਿਕਲ ਕੇ, ਜੀ ਭਲਾ ਹੋਵੇ, ਆਖੋ। ਮਾਈ: ਕਿਸ ਬੀਬੀ ਦਾ ਨਿਆਣਾ ਵੀਰ ਤੇ ਮਾਤਾ ਕੈਦ ਪਾ ਕੇ ਕਾਬਲ ਚਲੇ ਗਏ ਸਨ? ਵੈਦ ਘੂਰ ਕੇ, ਤੱਕ ਕੇ, ਜੀ ਬਹੁਤ ਚਿਰਾਂ ਦੀ ਗੱਲ ਹੈ। ਮਾਈ: ਇਹ ਬੀਬੀ ਦਰਿਆ ਤੋਂ ਬੜਾ ਵੈਰਾਗ ਕਰਦੀ ਆਈ ਹੈ, ਆਪਣੀ ਦੇਵੀ ਮਾਤਾ ਤੇ ਵੀਰ ਦਾ। ਵੈਦ: ਤੁਸੀਂ ਇਲਾਜ ਵਾਸਤੇ ਆਏ ਹੋ, ਇਹ ਪੁੱਛਣਾ ਤੁਸਾਡੀਆਂ ਕੀ ਹਨ? ਮਾਈ: ਆਪ ਦਾ ਵਿਆਹ ਮੈਥੋਂ ਪਿੱਛੋਂ ਹੋਇਆ ਹੈ, ਇਸ ਕਰਕੇ ਆਪ ਮੈਨੂੰ ਨਹੀਂ ਸਿਆਣਦੇ। ਬੀਬੀ ਜੀ ਮੈਨੂੰ ਵੇਖਦੀ ਤਾਂ ਖ਼ਬਰੇ ਸਿਆਣ ਹੀ ਲੈਂਦੀ, ਪਰ ਉਹ ਆਪਣੇ ਵੈਰਾਗ ਵਿੱਚ ਮੇਰੇ ਵੱਲ ਪਰਤ ਕੇ ਵੀ ਨਹੀਂ ਤੱਕੀ। ਵੈਦ ਬਹੁਤ ਤ੍ਰਭਕ ਕੇ, ਫਿਰ ਸ਼ੌਕ ਨਾਲ ਤੱਕ ਕੇ, ਅੱਛਾ, ਤਾਂ ਆਪ ਆਪਣੇ ਹੋ, ਫਿਰ ਆਪ ਤਸੱਲੀ ਨਾਲ ਆਪਣੀ ਗੱਲਬਾਤ ਦੱਸ ਦਿਓ। ਮਾਈ: ਮੈਂ ਬੀਬੀ ਦੀ ਮਾਈ ਦੀ ਸਖੀ ਤੇ ਇਹਨਾਂ ਦੀ ਖਿਡਾਵੀ ਹਾਂ। ਵੈਦ ਪੁੰਨਾ ਪੁੰਨਾ, ਛੱਤ ਵੱਲ ਤੱਕ ਕੇ, ਪੁੰਨਾ ਵੀ ਤਾਂ ਨਾਲੇ ਕੈਦ ਪਈ ਸੀ? ਮਾਈ: ਜੀਓ ਜੀ, ਪੁੰਨਾ, ਕਦੇ ਪੁੰਨਾ ਨਿਖੁੱਟੀ ਹੋ ਗਈ ਸੀ, ਪਰ ਹੁਣ ਫੇਰ ਪੁੰਨਾ ਵਾਲੀ ਪੁੰਨਾ ਮੈਂ ਹੀ ਹਾਂ। ਵੈਦ ਦੋਵੇਂ ਹੱਥ ਜੋੜ ਕੇ, ਸੀਸ ਝੁਕਾ ਕੇ, ਰਸੀਲੇ ਨੈਣਾਂ ਨਾਲ ਤੱਕ ਕੇ, ਜੀਓ ਆਏ, ਧੰਨ ਭਾਗ, ਧੰਨ ਦਾਤਾ, ਧੰਨ ਗੁਰੂ, ਧੰਨ ਮੇਰਾ ਸੋਹਣੀ ਕਲਗੀ ਵਾਲਾ, ਧੰਨ ਦਿਓ ਸੁੱਖ ਸੁਨੇਹ ਠੰਡ ਵਰਤਾਓ। ਮਾਈ: ਵੈਦ ਜੀ, ਬੀਬੀ ਦੀ ਮਾਈ ਆਪਣੇ ਸ਼ਰਮ ਧਰਮ ਸਿੱਖੀ ਸਿਦਕ ਵਿੱਚ ਸਾਬਤ ਅਫ਼ਗਾਨਿਸਤਾਨ ਵਿੱਚ ਤਲਵਾਰ ਦੀ ਪੌੜੀ ਚੜ੍ਹ ਕੇ ਸੱਚਖੰਡ ਜਾ ਵਸੀ ਹੈ।
ਵੈਦ, ਨੈਣ ਮੀਟ ਕੇ, ਵਾਹ ਵਾਹ ਸਤਿਗੁਰੂ, ਧੰਨ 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 ਤੂੰ ਦਾਤਾ, ਸ਼ੁਕਰ ਸ਼ੁਕਰ ਸ਼ੁਕਰ, ਧੰਨ ਸਿੱਖੀ ਧੰਨ ਸਿੱਖੀ। ਅਰਸ਼ਾਂ ਵੱਲ ਤੱਕ ਕੇ, ਅੰਮੀ, ਤੇਰਾ ਸਤਿਗੁਰੂ ਦੇ ਚਰਨਾਂ ਵਿੱਚ ਨਿਵਾਸ, ਤੈਨੂੰ ਦਰ ਠਾਕ ਨਾ ਪਵੇ, ਤੇਰੇ ਲਈ ਸਭ ਦਰ ਖੁੱਲ੍ਹੇ, ਅੰਮੀ ਤੂੰ ਧੰਨ। ਮਾਈ, ਨੈਣ ਭਰ ਕੇ, ਪਰ ਬੇਟਾ ਜੀ, ਸ਼ਤਰੂਜੀਤ ਦਾ ਬੇਟਾ ਜਿਉਂਦਾ ਹੈ, ਦੇਸ਼ ਆ ਗਿਆ ਹੈ ਸਹੀ ਸਲਾਮਤ। ਕਾਵਾਂ ਦੇ ਆਲ੍ਹਣੇ ਪਲ ਕੇ ਕੋਇਲ ਦਾ ਬੱਚਾ ਘਰ ਆ ਗਿਆ ਹੈ। ਹਾਂ, ਜਵਾਨ ਗੱਭਰੂ ਹੋ ਕੇ ਸਿੱਖੀ ਸਿਦਕ ਵਿੱਚ ਜਿਉ ਪਿਆ ਤੇ ਹੁਣ ਤਿਆਰ ਬਰ ਤਿਆਰ ਖਾਲਸਾ ਹੋ ਕੇ ਆ ਗਿਆ ਹੈ ਦੇਸ਼। ਵੈਦ, ਵਾਹ ਵਾਹ ਸ਼ੁਕਰ, ਵਾਹ ਵਾਹ ਸ਼ੁਕਰ, ਧੰਨ ਲਾਜਪਾਲ ਸਤਿਗੁਰੂ, ਧੰਨ ਬਿਰਦ ਬਾਣੇ ਦੀਆਂ ਸ਼ਰਮਾਂ ਵਾਲਾ ਮੇਰਾ ਆਪਣਾ ਵਾਹਿਗੁਰੂ, ਧੰਨ ਬਖਸ਼ਿੰਦ ਦਾਤਾ, ਮਿਹਰ ਮਿਹਰ, ਜੀਅ ਦਾਨ ਦੇਣ ਵਾਲਾ, ਮੋਏ ਜਿਵਾਲ ਕੇ ਆਨ, ਸ਼ਾਨ, ਅਣਖ, ਗੈਰਤ, ਬਲ, ਸਾਹਸ ਦੇਣ ਵਾਲਾ ਦਾਤਾ ਗੁਰੂ। ਹਾਂ, ਬਾਟ ਘਾਟ ਸਹਾਈ, ਵਿਖੜੇ ਦਾਵਾਂ ਵਿੱਚ ਰੱਛਿਆ ਰਿਆਇਤ ਕਰਨ ਵਾਲਾ ਧੰਨ। ਮਾਈ ਵੱਲ ਤੱਕ ਕੇ, ਅੰਮਾ ਜੀ ਨੂੰ ਜੇ ਖੇਚਲ ਨਾ ਹੋਵੇ ਤਾਂ ਸਾਰੀ ਵਿਥਿਆ ਚਾ ਸੁਣਾਓ, ਤਾਂ ਜੋ ਮਨ ਨੂੰ ਮਨ ਦੀ ਹੈਰਾਨੀ ਤੋਂ ਵੀ ਚੈਨ ਆ ਜਾਵੇ। ਮਾਈ, ਬੇਟਾ ਜੀਓ, ਬੀਬੀ ਵਿਆਕੁਲ ਅੰਦਰ ਗਈ ਹੈ, ਸੀ ਤਾਂ ਹੁਣ ਫੇਰ ਰਜ਼ਾ ਦੇ ਪਿਆਰ ਵਿੱਚ, ਪਰ ਸੀ ਵੈਰਾਗ ਵਿੱਚ। ਚੰਗਾ ਹੋਵੇ ਕਿ ਉਸ ਨੂੰ ਵੀ ਦੱਸ ਕੇ ਠੰਡ ਪਾਵਾਂ, ਸਿਰ ਵਰਤੀ ਤੇ ਹੱਡ ਬੀਤੀ ਸਾਰੀ ਮੈਂ ਦੋਹਾਂ ਨੂੰ ਇਕੱਠੀ ਸੁਣਾਵਾਂ। ਵੈਦ, ਠੀਕ ਹੈ, ਪਰ ਲਾਲਮਨ ਨੂੰ ਕਦੇ-ਕਦੇ ਇਸ ਪਿਆਰ ਦੇ ਰੋੜਾਂ ਦਾ ਦੌਰਾ ਪੈਂਦਾ ਹੈ, ਤਦ ਮਗਰੋਂ ਬੜੀ ਨਿਢਾਲ ਹੋ ਜਾਂਦੀ ਹੈ। ਇਸ ਹਾਲ ਵਿੱਚ ਉਸ ਨੂੰ ਹਾਲ ਦੱਸਣਾ ਉਸ ਲਈ ਅਸਹਿ ਹੋਵੇਗਾ, ਖੁਸ਼ੀ ਵੀ ਤੇ ਵਿਥਿਆ ਦੀ ਦਰਦਨਾਕੀ ਵੀ। ਸੋ ਤੁਸੀਂ ਬੈਠੋ ਤੇ ਮੈਂ ਅੰਦਰ ਜਾ ਕੇ ਉਹਨਾਂ ਨੂੰ ਜ਼ਰਾ ਦਵਾਲਿਉਲ ਮਿਸਕ ਦੇ ਆਵਾਂ, ਤਾਂ ਜੋ ਜ਼ਰਾ ਤਾਕਤ ਵਿੱਚ ਹੋ ਜਾਵੇ। ਸੋ ਵੈਦ ਜੀ ਅੰਦਰ ਚਲੇ ਗਏ ਤਾਂ ਬੀਬੀ ਘੂਕ ਸੁੱਤੀ ਪਈ ਸੀ। ਨਬਜ਼, ਅੱਖਾਂ, ਦੰਦ, ਸਵਾਸ ਤੋਂ ਉਹਨਾਂ ਤਸੱਲੀ ਕਰ ਲਈ ਕਿ ਗਸ਼ ਨਹੀਂ, ਦੰਦਨ ਨਹੀਂ, ਸੁੱਖ ਦੀ ਨੀਂਦੇ ਸੁੱਤੀ ਪਈ ਹੈ। ਸੋ ਆਪ ਨੂੰ ਅਡੋਲ ਪਈ ਛੱਡ ਫੇਰ ਆ ਗਏ, ਪਰ ਡੂੰਘੀ ਸੋਚ ਵਿੱਚ ਸਨ। ਵੈਦ, ਮਾਈ ਜੀ, ਲਾਲਮਨ ਟਿਕੀ ਹੋਈ ਹੈ, ਹਾਂ ਸੱਚੀ ਕਿ ਆਪ ਗੁਰਮਤੇ ਵੇਲੇ ਅੱਪੜ ਸਾਓ ਕਿ ਮਗਰੋਂ? ਮਾਈ, ਐਨ ਵੇਲੇ ਸਿਰ, ਤੇ ਹਾਂ ਛੇਕੜਲੇ ਦਿਨ ਵਿੱਚ ਸ਼ਾਮਲ ਵੀ ਹੋਏ ਸਾਂ, ਉੱਥੇ ਹੀ ਬਚੜਾ ਜੀ ਨੇ ਅੰਮ੍ਰਿਤ ਛਕਿਆ ਹੈ। ਵੈਦ, ਤਾਂ ਆਪ ਨੂੰ ਗੁੱਪ ਬੋਲੇ ਦਾ ਪਤਾ ਹੋਸੂ, ਮੈਨੂੰ ਵੀ ਸੱਦਾ ਜੀ, ਪਰ ਇੱਥੇ ਕੁਝ ਪੰਥਕ ਕਾਰਜ ਹੀ ਐਸਾ ਸੀ ਕਿ ਜਾ ਨਹੀਂ ਸਕਿਆ। ਮਾਈ, ਤਾਂ ਆਪ ਪੰਥ ਵਿੱਚ ਸ਼੍ਰੋਮਣੀ ਲੋਕਾਂ ਵਿੱਚੋਂ ਹੋ, ਆਪ ਨੂੰ ਵੀ ਤਾਂ ਪਤਾ ਹੈ। ਪਤੇ ਵਾਲੇ ਨੂੰ ਦੱਸਣਾ ਮਨ੍ਹਾ ਨਹੀਂ, ਤੇ ਆਪ ਆਪਣੀ ਤਸੱਲੀ ਲਈ ਪੁੱਛਦੇ ਹੋ ਬੇਟਾ ਜੀਓ।
ਗੁੱਪ ਬੋਲਾ ਐਤਕੀਂ ਦਾ ਜਗਤ ਤੇ ਰਿਜ਼ਕ ਦਾ ਨਾਮ ਸੀ ਰਜਤਪਣ। ਵੈਦ ਜੀ ਦੇ ਨੈਣ ਚਮਕ ਉੱਠੇ, ਮਨ ਮੰਡਲ ਨਿੱਕੀ ਨਿੱਕੀ ਉੱਠ ਰਹੀ ਸੰਸੇ ਬਦਲੀ ਤੋਂ ਸਾਫ਼ ਹੋ ਗਿਆ, ਪਿਆਰ ਖੁੱਲ੍ਹਾ ਹੋ ਚਮਕਿਆ। ਵੈਦ: ਠੀਕ ਹੈ ਮਾਤਾ ਜੀ, ਖਿਮਾ ਕਰਨਾ। ਸਮੇਂ ਬਿਖੜੇ ਹਨ ਤੇ ਸਾਡੀ ਸਭ ਦੀ ਜਾਨ ਸਦਾ ਲਈ ਤਲੀ ਤੇ ਹੈ, ਇਸ ਕਰਕੇ ਫੂਕ ਫੂਕ ਕੇ ਕਦਮ ਧਰੀਂਦੇ ਹਨ। ਮਾਈ: ਕੋਈ ਨਹੀਂ ਬੇਟਾ ਜੀਓ, ਸਲਾਮਤੀ ਏਸੇ ਵਿੱਚ ਹੈ। ਹੁਣ ਮਾਈ ਜੀ ਨੇ ਮੁੱਢ ਤੋਂ ਲੈ ਕੇ ਵੈਦ ਪਾਸ ਅੱਪੜਨ ਤੱਕ ਦੀ ਸਾਰੀ ਵਿਥਿਆ ਕਹਿ ਸੁਣਾਈ। ਉਹ ਚੁੱਪਚਾਪ ਬੈਠਾ ਸੋਚ ਵਿੱਚ ਟਿਕਿਆ ਤੇ ਭਾਵਾਂ ਵਲਵਲਿਆਂ ਤੋਂ ਸੱਖਣਾ ਲੱਗਦਾ ਸਿੱਖ ਸੁਣਦਾ ਰਿਹਾ, ਪਰ ਉਹ ਇਉਂ ਅੰਦਰੋਂ ਜਿਉਂਦਾ ਸੀ ਕਿ ਮਾਨੋ ਮਘਦੇ ਕੋਲੇ ਜਾਣ ਕੇ ਦਬਾ ਰਹੇ ਹਨ। ਵੈਦ ਇੱਕ ਵਾਰੀ ਫੇਰ ਅੰਦਰ ਗਿਆ, ਬੀਬੀ ਟਿਕੀ ਹੋਈ ਸੀ। ਇਹ ਤਸੱਲੀ ਕਰਕੇ ਵੈਦ ਬਾਹਰ ਆਇਆ ਤੇ ਮਾਈ ਨਾਲ ਉਲਾਂਭਾ ਸਿੰਘ ਦੇ ਡੇਰੇ ਅੱਪੜਿਆ। ਮਾਈ ਜੀ ਨੇ ਸਾਰੀ ਵਿਥਿਆ ਉਲਾਂਭਾ ਸਿੰਘ ਨੂੰ ਦੱਸੀ। ਦੋਏਂ ਲੰਮੀਆਂ ਵਿਧਾਂ ਵਿੱਚ ਪਲੇ, ਪਰ ਸਾਕਾਦਾਰੀ ਨਾਲ ਬੇਮਲੂਮੇ ਜੋੜੇ ਗਏ। ਅਵਿੱਛੜ ਪਿਆਰੇ ਅੱਜ ਵਿਛੜ ਮਿਲੇ। ਉਲਾਂਭਾ ਸਿੰਘ ਦੀ ਪੰਜਾਬੀ, ਜੋ ਅਜੇ ਪੂਰੀ ਤਰ੍ਹਾਂ ਤਾਂ ਨਹੀਂ ਸੀ, ਪਰ ਮਤਲਬ ਸਾਰਨ ਵਾਲੀ ਸੀ, ਅਫ਼ਗਾਨੀ ਲਹਿਜੇ ਵਿੱਚ ਡਾਢੀ ਮਿੱਠੀ ਮਿੱਠੀ ਲੱਗੇ। ਪਰ ਲਾਲ ਰਤਨ ਸਿੰਘ ਜੀ ਫ਼ਾਰਸੀ ਦੇ ਜਾਣੂ ਸਨ। ਪਿਆਰਾਂ ਦੇ ਭਾਵ ਫ਼ਾਰਸੀ ਵਿੱਚ ਚੰਗੇ ਖੁੱਲ੍ਹੇ ਤੇ ਅਕਹਿ ਰਸਾਂ ਦੇ ਸੰਗਮ ਹੋਏ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।